ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਅੱਜ ਆਪਾਂ ਖੜ੍ਹੇ ਹਾਂ ਮੌਜੂਦ ਮੂਨਕ ਵਿਖੇ ਘੱਗਰ 'ਤੇ। ਤਾਂ ਤੁਸੀਂ ਦੇਖ ਸਕਦੇ ਹੋ ਘੱਗਰ ਦਾ ਪਾਣੀ ਕਿੰਨਾ ਤੇਜ਼ੀ ਨਾਲ ਆ ਰਿਹਾ ਹੈ ਅਤੇ ਪਹਿਲਾਂ ਨਾਲੋਂ ਵੱਧ ਵੀ ਚੁੱਕਿਆ ਹੈ। ਇਹ ਲੋਕ ਖੜ੍ਹੇ ਨੇ, ਦੂਰੋਂ ਦੂਰੋਂ ਲੋਕ ਆ ਰਹੇ ਨੇ ਦੇਖਣ ਲਈ ਅਤੇ ਸੇਵਾ ਵਾਲੇ ਲਈ ਲੱਗੇ ਹੋਏ ਨੇ ਵੀਰ ਭਾਈ ਅਤੇ ਮਾਵਾਂ ਵੀ ਲੱਗੀ ਹੋਈਆਂ ਨੇ, ਜੋ ਕਿ ਮਿੱਟੀ ਪਈ ਹੈ ਸਾਈਡ 'ਤੇ, ਮਤਲਬ ਮਿੱਟੀ ਚੱਕ ਕੇ ਗੱਟਿਆਂ 'ਚ ਭਰ ਕੇ ਟਰੈਕਟਰ 'ਤੇ ਲੱਦਦੀਆਂ ਨੇ ਮਾਵਾਂ ਸਾਰੇ। ਫਿਰ ਉਹ ਟਰੈਕਟਰ ਲੈ ਕੇ ਬਾਈ ਇੱਧਰ ਪਹੀਆਂ 'ਚ, ਕੱਚੀ ਪਹੀਆਂ 'ਤੇ ਜਾ ਕੇ ਬੰਨ੍ਹ ਪੱਕੇ ਕਰਨ 'ਤੇ ਲੱਗੇ ਹੋਏ ਨੇ ਤਾਂ ਕਿ ਟੁੱਟ ਨਾ ਜਾਵੇ। ਤਾਂ ਤੁਹਾਨੂੰ ਦਿਖਾਵਾਂਗੇ ਅੱਗੇ ਵੀ ਕਿਵੇਂ ਥੈਲੇ ਲੱਗੇ ਹੋਏ ਨੇ ਆਲੇ ਦੁਆਲੇ ਅਤੇ ਆਹ ਬਾਈਆਂ ਨੇ ਲੰਗਰ ਦਾ ਪ੍ਰਬੰਧ ਕਰਿਆ ਹੋਇਆ, ਚਾਹ ਚੌਲ ਚੂਲ ਲੱਗੇ ਹੋਏ ਨੇ, ਵਧੀਆ ਹੈ ਪ੍ਰਬੰਧ ਪੂਰਾ ਕਰਿਆ ਹੋਇਆ ਤਾਂ ਕਿ ਕੋਈ ਭੁੱਖਾ ਨਾ ਰਹੇ ਅਤੇ ਟਾਈਮ 'ਤੇ ਮਿਲਦਾ ਰਹੇ ਸਾਰਾ ਕੁਝ। ਤਾਂ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜੇ ਕਿ ਘੱਗਰ ਦੇ ਹਾਲਾਤ ਨੇ ਉਹ ਨਾਜ਼ੁਕ ਨੇ। ਤੁਸੀਂ ਪੰਜਾਬ ਦੇ ਤਾਂ ਦੇਖ ਸਕਦੇ ਹੋ, ਪੰਜਾਬ ਦਿਨੋਂ ਦਿਨ ਮਤਲਬ ਡੁੱਬਦਾ ਜਾ ਰਿਹਾ ਸੀ ਅਤੇ ਆਪਣੇ ਲੋਕਾਂ ਨੇ ਹੀ ਉਹਨਾਂ ਨੂੰ ਦੁਬਾਰਾ ਤੋਂ ਫਿਰ ਖੜ੍ਹਾ ਕਰਿਆ। ਅਤੇ ਜਿਹੜੇ ਇਹ ਘੱਗਰ ਹੈ, ਇਹ ਜਿਹੜੀ ਹਾਲੇ ਵੀ ਖਤਰਾ ਪੂਰੀ ਤਰ੍ਹਾਂ ਟਲਿਆ ਨਹੀਂ ਹੈਗਾ। ਜਦ ਤੱਕ ਪਾਣੀ ਘੱਟਦਾ ਨਹੀਂ, ਉਦੋਂ ਤੱਕ ਖਤਰਾ ਨਹੀਂ ਟਲਦਾ। ਹਾਲੇ ਤੱਕ ਵੀ ਖਤਰੇ 'ਤੇ ਹੀ ਆ। ਤਾਂ ਤੁਹਾਨੂੰ ਦੱਸਾਂਗੇ ਅੱਗੇ ਜਾ ਕੇ ਵੀ ਕੀ ਸਮਾਚਾਰ ਹੈ। ਦੇਖੋ ਪੁਲ 'ਤੇ ਦੇਖੋ ਕਿੰਨਾ ਮਤਲਬ ਦੋ ਦੋ ਫੁੱਟ ਨੀਚੇ ਹੈ ਪਾਣੀ, ਉੱਤੇ ਹੋਣ 'ਤੇ ਮਿੰਟ 'ਚ ਲੱਗ ਜਾਊ, ਮਤਲਬ ਜੇ ਪਾਣੀ ਪਿੱਛੋਂ ਹੋਰ ਤੇਜ਼ ਨਾਲ ਆਇਆ। ਵਧਣ ਦਾ ਹੀ ਹੈ, ਰੋਜ਼ ਵੱਧਦਾ ਪਾਣੀ ਕਹਿੰਦੇ ਨੇ ਵੀਰੇ ਭਾਈ। ਅਸੀਂ ਪੁੱਛਿਆ ਸੀ ਵੀ ਪਾਣੀ ਰੋਜ਼ ਵੱਧਦਾ, ਕਹਿੰਦੇ ਹਾਂ, ਪਹਿਲਾਂ ਨਾਲੋਂ ਵੱਧ ਚੁੱਕਿਆ। ਤਾਂ ਅਸੀਂ ਜਾਈ ਜਾਂਦੇ ਦੇਖਣ ਵੀ ਕੀ ਕਿਵੇਂ ਸਿਸਟਮ ਹੈ, ਕਿਵੇਂ ਲੋਕਾਂ ਨੇ ਬੰਨ੍ਹ ਲਾਏ ਹੋਏ ਨੇ, ਮਤਲਬ ਮਿੱਟੀ ਮੁੱਟੀ ਪਾਈ ਹੋਈ ਹੈ ਕਿ ਨਹੀਂ। ਚੱਲ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ। ਵੈਸੇ ਤਾਂ ਆਹ ਸਾਰੇ ਸੇਵਾ ਵਾਲੇ ਨੇ, ਬਾਕੀ ਅੱਧੇ ਦੇਖਣ ਵਾਲੇ ਵੀ ਆਈ ਜਾਂਦੇ ਨੇ, ਜਿਵੇਂ ਰਿਪੋਰਟਰ ਰਿਪਾਰਟਰ ਆ ਰਹੇ ਨੇ ਅਤੇ ਅੱਗੇ ਜਾ ਕੇ ਦਿਖਾਉਂਦੇ ਚਲੋ ਤੁਹਾਨੂੰ।
ਕਿਵੇਂ ਹਾਂ ਹੋਰ ਫਿਰ ਵੀ ਇਹਦਾ ਉੱਚਾ ਨਹੀਂ, ਇੱਧਰ ਤਾਂ ਇੱਧਰ ਤਾਂ ਉੱਚਾ ਹੀ ਹੈ।
ਆ ਰਹੇ ਨੇ?
ਅਤੇ ਆਹ ਪੁਲਿਸ ਵਾਲੇ ਤਾਂ ਖੜ੍ਹੇ ਨੇ ਬਾਈ ਕਿਉਂਕਿ Dhindsa ji ਆ ਰਹੇ ਨੇ ਅਤੇ ਉੱਧਰੋਂ ਤੁਰ ਕੇ ਆ ਰਹੇ ਨੇ ਮੋਟਰਸਾਈਕਲ 'ਤੇ। ਪਤਾ ਨਹੀਂ ਕਹਿੰਦੇ ਨੇ ਕਿ ਮੋਟਰਸਾਈਕਲ 'ਤੇ ਜਾ ਕੇ ਰਸਤਾ ਦਿਖਾਉਣ ਲੱਗ ਰਹੇ ਨੇ, ਮਤਲਬ ਵੀ ਦਿਖਾਇਆ ਜਾ ਰਿਹਾ ਕਿ ਬੰਨ੍ਹ ਕੱਚਾ ਕਿ ਪੱਕਾ। ਬਾਕੀ ਤੁਹਾਨੂੰ ਦਿਖਾਉਣ ਲੱਗ ਰਹੇ ਅਸੀਂ ਅਤੇ ਉਹ ਆਉਣ ਲੱਗ ਰਹੇ ਨੇ ਬਾਈ Dhindsa ji. ਚਲੋ ਆ ਕੇ ਦਿਖਾਉਂਦੇ ਤੁਹਾਨੂੰ, ਗੱਲਬਾਤ ਕਰਦੇ ਨੇ ਉਹਦੇ ਨਾਲ। ਅਤੇ ਗੱਲਬਾਤ ਆਪਾਂ ਨਹੀਂ ਬਾਈ, ਮਤਲਬ ਜਿਹੜੇ ਦੁਨੀਆ ਉਰੇ ਖੜ੍ਹੀ ਹੈ, ਮਤਲਬ ਲੋਕ ਖੜ੍ਹੇ ਨੇ, ਉਹ ਕਰਨਗੇ ਉਹਨਾਂ ਨਾਲ। ਅਤੇ ਉਹ ਆਈ ਜਾਂਦੇ ਨੇ, ਦੇਖੀ ਜਾਂਦੇ ਨੇ ਵੀ ਕੀ ਮਾਹੌਲ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਥੈਲੇ ਲਾ ਕੇ ਬੰਨ੍ਹ ਪੱਕਾ ਕਰਿਆ ਜਾ ਰਿਹਾ ਅਤੇ ਪਾਣੀ ਜਮੀ ਮਤਲਬ ਕਿ ਇੱਕ ਫੁੱਟ ਦੀ ਦੂਰੀ ਰਹਿੰਦੀ ਹੈ, ਮਤਲਬ ਉੱਤੇ ਆਉਣ ਨੂੰ ਪਾਣੀ ਕਦੇ ਵੀ ਟੁੱਟ ਸਕਦਾ ਅਤੇ ਲੋਕਾਂ ਨੇ ਹਾਲੇ ਤੱਕ ਵੀ ਲਾ ਕੇ ਰੱਖਿਆ ਹੋਇਆ। ਚੱਲ ਤੁਹਾਨੂੰ ਅੱਗੇ ਦਿਖਾਉਂਦੇ ਹਾਂ, ਬਾਕੀ ਗੱਲ ਕਰਦੇ ਹਾਂ ਢੀਂਡਸਾ ਸਾਹਿਬ ਜੀ ਨਾਲ। ਚਲੋ ਜੀ।
ਮੌ।
ਆ ਜਾਓ, ਆ ਜਾਓ, ਆ ਜਾਓ। ਤੇ ਜਿੱਥੇ ਵੀ ਮਾੜੀ ਮੋਟੀ ਕਮਜ਼ੋਰੀ ਲੱਗਦੀ ਹੈ, ਨਾਲ ਦੀ ਨਾਲ ਜਿਹੜਾ ਸਾਰੀ ਸੰਗਤ ਉੱਥੇ ਪਹੁੰਚ ਜਾਂਦੀ ਹੈ ਤੇ ਉਹਨੂੰ ਬਚਾਇਆ। ਤੇ ਮੇਰਾ ਸਿਰ ਝੁਕਦਾ ਹੈ ਇਲਾਕੇ ਦੇ ਲੋਕਾਂ ਦੇ ਅੱਗੇ, ਸੰਗਤ ਦੇ ਅੱਗੇ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਘੱਗਰ ਨੂੰ ਟੁੱਟਣ ਤੋਂ ਬਚਾਇਆ। ਤੇ ਸਰਕਾਰ ਦਾ, ਪ੍ਰਸ਼ਾਸਨ ਦਾ ਜਿਹੜਾ ਰਵੱਈਆ ਹੈ ਉਹ ਬੜਾ ਜਿਹੜਾ ਮਾੜਾ ਰਿਹਾ। ਮੈਨੂੰ ਦੱਸਿਆ ਕੱਲ ਹਾਂਡੇ ਜਿਹੜਾ ਪਾੜ ਪਿਆ, ਉੱਥੇ ਤਿੰਨ ਵਜੇ ਹੋਇਆ ਤੇ ਇਹਨਾਂ ਨੇ ਐਕਸੀਅਨ ਨੂੰ ਫੋਨ ਕੀਤਾ, ਐਕਸੀਅਨ ਸਾਹਿਬ ਅਸੀਂ ਇੱਥੇ ਪਹੁੰਚੋ। ਫਿਰ ਪੰਜ ਵਜੇ ਫੇਰ ਕੀਤਾ, ਐਕਸੀਅਨ ਕਹਿੰਦਾ ਕਹਿੰਦਾ ਮੈਂ ਤਾਂ ਮਕੋੜ ਸਾਹਿਬ ਹੈਗਾ। ਉੱਥੋਂ ਪਤਾ ਕੀਤਾ, ਉੱਥੇ ਹੈ ਨਹੀਂ ਸੀ। ਤੇ ਨੌ ਵਜੇ ਤੋਂ ਬਾਅਦ ਜਿਹੜੀ ਮਹਿਕਮੇ ਦੀ ਟੀਮ ਆਈ, ਮਤਲਬ ਸਾਰਾ ਜੇ ਕੋਈ ਕੰਮ ਕਰ ਰਿਹਾ ਹੈ, ਲੋਕ ਕਰ ਰਹੇ ਆ, ਮਹਿਕਮੇ ਵਾਲੇ ਜਾਂ ਸਰਕਾਰ ਵਾਲੇ ਗੇੜਾ ਲਾ ਕੇ ਚਲੇ ਜਾਂਦੇ ਆ, ਉਹਨਾਂ ਦਾ ਕੋਈ ਸਹਿਯੋਗ ਨਹੀਂ, ਨਾ ਕੋਈ ਆਰਥਿਕ ਤੌਰ ਤੇ, ਨਾ ਹੀ ਕੋਈ ਕੋਈ ਸਮਾਨ ਦਿੱਤਾ ਸਰਕਾਰ ਨੇ। ਸੋ ਮੈਂ ਸਮਝਦਾ ਸਮਾਂ ਨਹੀਂ ਇਹ ਨੁਕਤਾਚੀਨੀ ਕਰਨ ਦਾ, ਪਰ ਇੰਨਾ ਮਾੜਾ ਜਿਹੜਾ ਹੈ ਪ੍ਰਬੰਧ ਕਦੇ ਕਿਸੇ ਸਰਕਾਰ ਦਾ ਨਹੀਂ ਮੈਂ ਦੇਖਿਆ ਜੋ ਇਸ ਵਾਰੀ ਦੇਖਣ ਨੂੰ ਮਿਲਿਆ। ਪਰ ਮੈਂ ਇੰਨਾ ਲੋਕਾਂ ਦਾ ਸਹਿਯੋਗ ਵੀ ਨਹੀਂ ਦੇਖਿਆ ਜਿੰਨਾ ਇਸ ਵਾਰੀ ਦੇਖਣ ਨੂੰ ਮਿਲਿਆ। ਮੈਨੂੰ ਲੱਗਦਾ ਦੂਰੋਂ ਦੂਰੋਂ ਜਿਹੜਾ ਵੀਹ ਪੱਚੀ ਪੱਚੀ ਕਿਲੋਮੀਟਰ ਤੋਂ ਵੀ ਲੋਕ ਪਿੰਡਾਂ ਚੋਂ ਇੱਥੇ ਆਏ ਹੋਏ ਨੇ ਤੇ ਮਦਦ ਕਰ ਰਹੇ ਨੇ ਆਪਦੇ ਕੰਮ ਛੱਡ ਕੇ। ਕਈ ਐਸੇ ਨੌਜਵਾਨ ਨੇ ਜਿਹੜੇ ਕਈ ਕਈ ਰਾਤਾਂ ਸੁੱਤੇ ਨਹੀਂ। ਇਹ ਬਹੁਤ ਵੱਡੀ ਇਹ ਪੰਜਾਬ ਦੀ ਮੈਂ ਸਮਝਦਾ ਖਾਸੀਅਤ ਹੈ ਤੇ ਮੈਂ ਵਧਾਈ ਦੇਣਾ ਚਾਹੁੰਦਾ ਸੰਗਤ ਨੂੰ। ਬਾਕੀ ਦੁੱਖ ਦੀ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਸੰਗਤ ਤੋਂ ਡਰਦੇ ਹੋਏ, ਕਿਉਂਕਿ ਹੁਣ ਸਮਾਂ ਸੀ ਸੰਗਤ ਦੇ ਵਿੱਚ ਜਾਣ ਦਾ, ਤੇ ਜਦ ਜਾਂਦੇ ਸੀ ਲੋਕ ਮਾੜਾ ਭਲਾ ਕਹਿੰਦੇ ਹੈ, ਹੁਣ ਡਰਦੇ ਹੋਏ ਹਸਪਤਾਲ ਦਾਖਲ ਹੋ। ਸਵਾਲ ਕਰਨ ਲਾਇਆ ਸੀ ਵੀ ਤੁਸੀਂ ਲੋਕ ਸਰਕਾਰਾਂ ਤੋਂ ਸਵਾਲ ਪੁੱਛੋ ਜੇ ਆਉਂਦੇ ਨੇ, ਆਪ ਹੁਣ ਸਵਾਲ ਦੇਣ ਤੋਂ ਭੱਜ ਗਏ, ਜਵਾਬ ਦੇਣ ਤੋਂ ਭੱਜ ਗਏ। ਤੇ ਚਲੋ ਫਿਰ ਵੀ ਅਸੀਂ ਅਰਦਾਸ ਕਰਦੇ ਹਾਂ ਵੀ ਮੁੱਖ ਮੰਤਰੀ ਸਾਹਿਬ ਛੇਤੀ ਠੀਕ ਹੋਣ ਤੇ ਲੋਕਾਂ ਵਿੱਚ ਆਉਣ, ਪਰ ਇਹ ਜਿਹੜੀ ਹੈ ਇਹੀ ਜੀ ਰਾਜਨੀਤੀ ਵਧੀਆ ਨਹੀਂ।
ਇਹ ਉਹਨਾਂ ਨੂੰ ਤਾਂ ਪਹਿਲੇ ਦਿਨ ਹੀ ਇਹਨੂੰ ਕੁਦਰਤੀ ਆਫਤ ਡਿਕਲੇਅਰ ਕਰ ਦੇਣਾ ਚਾਹੀਦਾ ਸੀ, ਪਰ ਜਾ ਕੇ ਇਹ ਮੈਨੂੰ ਲੱਗਦਾ ਦਸ ਦਿਨ ਬਾਅਦ ਕੁਦਰਤੀ ਆਫਤ ਨੂੰ ਡਿਕਲੇਅਰ ਕੀਤਾ ਹੈਗਾ। ਅੱਜ ਤੱਕ ਕੋਈ ਪੈਸੇ ਦਾ ਐਲਾਨ ਨਹੀਂ ਕੀਤਾ। ਤੇ ਮੈਂ ਇਹ ਮਹਿਸੂਸ ਕਰਦਾ ਕਿ ਸਰਕਾਰ ਕਿਤੇ ਨਾ ਕਿਤੇ ਪੰਜਾਬ ਪ੍ਰਤੀ ਜਿਹੜੀ ਹੈ ਸੰਜੀਦਾ ਨਹੀਂ ਹੈ ਅਤੇ ਪੰਜਾਬ ਪ੍ਰਤੀ ਵਫਾਦਾਰ ਨਹੀਂ ਹੈ, ਪੰਜਾਬ ਦੇ ਲੋਕਾਂ ਪ੍ਰਤੀ ਉਹਨਾਂ ਦਾ ਰਵੱਈਆ ਚੰਗਾ ਨਹੀਂ। ਇਹ ਇਹ ਜਿਹੜੀਆਂ ਸਾਰੀਆਂ ਗੱਲਾਂ ਇਹ ਫਲੱਡ ਦੇ ਵਿੱਚ, ਫਲੱਡ ਰਿਲੀਫ ਦੇ ਵਿੱਚ ਤੇ ਮੁਆਵਜ਼ੇ ਜਿਹੜਾ ਅਨਾਉਂਸ ਕਰਨਾ ਸੀ, ਉਹਦੇ ਸਾਰਾ ਇਹ ਗੱਲਾਂ ਸਾਹਮਣੇ ਆ ਰਹੀਆਂ।
ਪੁਆਇੰਟ ਬੰਦ ਕਰ ਲਓ।
ਕਰ ਲਓ ਸਵਾਲ।
ਆਈ ਕਲਵੰਤ
ਮਗਰਲੇ ਪਾਸੇ ਠੀਕ ਹੈ, ਪਿੱਛੋਂ ਘੱਗਰ ਆ ਜਾਏਗਾ।
ਨਹੀਂ, ਪਿੱਛੋਂ ਮਾੜਾ ਛੱਡ ਦਿਓ, ਪਿੱਛੇ ਤੋਂ ਕਰਾਇਓ।
ਪਿੱਛੇ ਵੜ ਕੇ ਖੜਦੇ ਤਾਂ ਹੀ ਤਾਂ ਹੋਈ। ਇੱਧਰ ਵੀ ਕਈ ਥਾਂ ਤੇ ਹਜੇ ਧਿਆਨ ਰੱਖਣ ਵਾਲਾ ਹੈ, ਪਾਣੀ ਥੋੜਾ ਥੋੜਾ ਰਿਸ ਰਿਹਾ ਅੱਗੇ।
ਤੇਰੀ ਐਡ ਬਣਾਵਾਂਗੇ, ਕੀ ਨਾਮ ਹੈ, ਰਾਮੂ ਘੱਗਰ ਮੇ ਡੂਬ।
ਘੱਗਰ ਦਰਿਆ ਤੇ ਖੜੇ ਆ, ਘੱਗਰ ਉਫਾਨ ਤੇ ਚੱਲ ਰਿਹਾ ਹੈ। ਸਾਬਕਾ ਵਿੱਤ ਮੰਤਰੀ ਪਰਮਿੰਦਰ ਢੀਂਡਸਾ ਹੁਣੇ ਜਿਹੜਾ ਧਮੂਰ ਘਾਟ ਵਾਲੀ ਸਾਈਡ ਤੋਂ ਮੋਟਰਸਾਈਕਲ ਤੇ ਜਿਹੜਾ ਵੱਖ-ਵੱਖ ਬੰਨਾਂ ਦਾ ਦੌਰਾ ਕਰਕੇ ਆਇਆ, ਉਹਨਾਂ ਨਾਲ ਗੱਲਬਾਤ ਕਰਾਂ। ਢੀਂਡਸਾ ਸਾਹਿਬ, ਤਿੰਨ ਚਾਰ ਕਿਲੋਮੀਟਰ ਜਿਹੜਾ ਮੋਟਰਸਾਈਕਲ ਤੇ ਤੈਅ ਕੀਤਾ ਪਟੜੀ, ਕਿੱਦਾਂ ਦੇ ਹਾਲਾਤ ਹੈ ਜਿਹੜੇ ਬੰਨਾਂ ਦੇ?
ਉਹ ਬੜੇ ਨਾਜ਼ੁਕ ਹਾਲਾਤ ਨੇ, ਬਹੁਤ ਥਾਂ ਤੋਂ ਬੰਨ ਕਮਜ਼ੋਰ ਨੇ। ਲੋਕਾਂ ਨੇ ਉੱਥੇ ਬੋਰੀਆਂ ਲਾ ਕੇ, ਤਰਪਾਲਾਂ ਪਾ ਕੇ ਉਹਨਾਂ ਨੂੰ ਬਚਾਇਆ ਤੇ ਦਿਨ ਰਾਤ ਪਹਿਰਾ ਦੇ ਰਹੇ। ਫਿਰ ਵੀ ਇਸ ਦੇ ਬਾਵਜੂਦ ਵੀ ਜਿਹੜਾ ਹੈ ਚਿੰਤਾ ਬਣੀ ਹੋਈ ਹੈ, ਚਿੰਤਾ ਉਸ ਅਕਾਲ ਪੁਰਖ ਦੇ।
ਜਿਹੜੇ ਅਗਾਊਂ ਪ੍ਰਬੰਧਾਂ ਦੀ ਵੀ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਚੱਲ ਰਿਹਾ ਸੀਗਾ ਜੀ, ਦੋ ਸੌ ਚਾਰ ਕਰੋੜ ਕਰ ਦਿੱਤਾ ਜੀ, ਢਾਈ ਸੌ ਕਰੋੜ ਕਰ ਦਿੱਤਾ। ਵਿਧਾਨ ਸਭਾ ਦੇ ਵਿੱਚ ਵੀ ਉੱਠੀ ਇਹ ਗੱਲ, ਪੀਸੀਆਂ ਵੀ ਹੋਈਆਂ, ਹੁਣ ਕਿਵੇਂ ਦੇਖਦੇ ਹੋ ਜਿਹੜੇ ਮੌਜੂਦਾ ਹਾਲਾਤ?
ਹਾਲਾਤ ਤਾਂ ਇਹ ਨੇ ਵੀ ਸਰਕਾਰ ਦੀ ਨਾਂ ਦੀ ਚੀਜ਼ ਹੀ ਕੋਈ ਨਹੀਂ।
ਹੂੰ
ਸਰਕਾਰ ਦੱਸੋ ਤੁਹਾਨੂੰ ਕਿਤੇ ਦਿਖ ਰਹੀ ਹੈ?
ਹੂੰ
ਇਹ ਸਰਕਾਰ ਨਹੀਂ ਹੈਗੀ, ਇਹ ਤਾਂ ਲੋਕ ਹੀ ਕਰ ਰਹੇ ਨੇ ਜੋ ਕਰ ਰਹੇ ਨੇ। ਤੇ ਸਰਕਾਰਾਂ ਨੇ ਤਾਂ ਜਿਹੜੀ ਇਹਦੀ ਪੈਸਿਆਂ ਦੀ ਜਾਂਚ ਹੋਣੀ ਚਾਹੀਦੀ ਹੈ ਵੀ ਇਹ ਪੈਸਾ ਕਿੱਥੇ ਗਿਆ, ਕਿੱਥੇ ਲੱਗਿਆ, ਕਿਹਨੇ ਇਹ ਜਿਹੜਾ ਇਹਦਾ ਇਹ ਪੈਸਾ ਕਿੱਥੇ ਲੱਗਿਆ ਔਰ ਜਿਹੜੇ ਟੈਂਡਰ ਸੀ ਜਾਂ ਜੋ ਵੀ ਸੀਗਾ ਉਹ ਇਸ ਲਈ ਇਹ ਬਹੁਤ ਵੱਡਾ ਘਪਲਾ ਸਾਹਮਣੇ ਆਊਗਾ ਕਿ ਪੈਸਾ ਇੰਨਾ ਰਿਲੀਜ਼ ਕੀਤਾ ਤੇ ਲੱਗਿਆ ਨਹੀਂ।
ਹੂੰ
ਅਸਲ 'ਚ ਕੀ ਹੈ, ਜੋ ਜਿਹੜੀ ਸੱਚਾਈ ਹੈ ਵੀ ਇਹਨਾਂ ਨੂੰ ਸੀਗਾ ਵੀ ਪੈਸੇ ਰਿਲੀਜ਼ ਕਰ ਦਿਓ, ਟੈਂਡਰ ਲਾ ਦਿਓ, ਕੰਮ ਨਾ ਕਰੋ।
ਮੋਟਰਸਾਈਕਲ ਆ ਕਿੱਥੇ ਆ? ਇੱਧਰ ਲਾ ਲੈਣ ਮੋਟਰਸਾਈਕਲ।
ਵੀ ਜਦ ਹੜ੍ਹ ਲੰਘ ਗਏ ਅਸੀਂ ਕਹਿ ਦਾਂਗੇ ਜੀ ਤੇ ਸਫਾਈ ਦੀ ਕਰਤੀ ਅਸੀਂ ਵੀ ਹੁਣ ਪਾਣੀ
ਕਿੱਥੇ ਲੈ ਕੇ ਜਾਣਾ? ਉੱਥੇ ਕੱਲ੍ਹ ਵਾਲੇ
ਆ ਇੱਥੇ ਇੱਥੇ ਲਾਣੇ ਨੇ ਥੱਲੇ ਹੈ ਆ ਇੱਥੇ ਇੱਥੇ ਕਰ ਬਣ ਬਣ
ਦੇ ਵਿੱਚ ਹੀ ਸਾਰੀ ਸਫਾਈ, ਤੇ ਫਿਰ ਬਾਅਦ ਕੀ ਕੀ ਮੈਜਰਮੈਂਟ ਹੁੰਦੀ ਹੈ ਫਿਰ ਪਾਣੀ ਦਾ। ਇਸ ਲਈ ਇਹ ਸਾਰਾ ਜਿਹੜਾ ਸਾਰੇ
ਚਲੋ ਆਂਦੋ ਆਂਦੋ।
ਤੁਹਾਡੇ ਹਲਕੇ ਦੇ ਤੁਸੀਂ ਦੇਖਿਆ ਡਰੇਨਾਂ ਦੀ ਸਫਾਈ ਦਾ ਮੁੱਦਾ ਚੁੱਕਿਆ ਸਾਡੇ ਵੱਲੋਂ, ਐਸਡੀਓ ਸਸਪੈਂਡ ਕਰਨਾ ਪਿਆ।
ਐਸਡੀਓ ਸਸਪੈਂਡ ਕਰਨ ਦਾ ਤਾਂ ਕੋਈ ਹੱਲ ਹੀ ਨਹੀਂ ਹੈ।
ਹੂੰ
ਮੰਤਰੀ ਦਾ ਹਲਕਾ ਹੋਵੇ, ਮੰਤਰੀ ਤੇ ਰਿਸ਼ਤੇਦਾਰਾਂ ਕੋਲ ਠੇਕੇ ਹੋਣ ਤੇ ਤੁਸੀਂ ਸਸਪੈਂਡ ਕਰੋ ਐਸਡੀਓ ਨੂੰ, ਇਹ ਕੀ ਤੁਕ ਬਣਦੀ ਹੈ?
ਹੂੰ ਹੂੰ ਹੂੰ
ਇਹ ਤਾਂ ਸਿਰਫ ਆਪਦੀ ਨਾਕਾਮੀਆਂ ਦਾ ਨਜ਼ਲਾ ਕਿਸੇ ਵਿਚਾਰੇ ਛੋਟੇ ਅਫਸਰ ਤੇ ਝਾੜਤਾ।
ਹੂੰ
ਹਾਲਾਂਕਿ ਇਹਦੀ ਤਾਰਾਂ ਤਾਂ ਉੱਤੇ ਜੁੜੀਆਂ ਹੋਈਆਂ ਨੇ, ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋਈ?
ਹੂੰ ਹੂੰ
ਮਿਨਿਸਟਰ ਤੋਂ ਜਵਾਬ ਤਲਬੀ ਕਿਉਂ ਨਹੀਂ ਹੋਈ?
ਹੂੰ
ਜਿਹਤੋਂ ਹੋਣੀ ਚਾਹੀਦੀ ਸੀ ਉਹ ਤੋਂ ਕਰਾਉਣੀ ਹੈ।
ਹੂੰ
ਸੋ ਇਸ ਲਈ ਇਹ ਇਹ ਕੋਈ ਐਸਡੀਓ ਸਸਪੈਂਡ ਕਰਨ ਨਾਲ ਕੋਈ ਮਹੀਨਿਆਂ ਨੂੰ ਜਾਂ ਦੋ ਮਹੀਨਿਆਂ ਨੂੰ ਬਹਾਲ ਕਰ ਦੇਣਾ ਐਸਡੀਓ ਨੂੰ। ਇੱਕ ਵਾਰ ਪਾਣੀ ਲਹਿ ਗਿਆ, ਇਹ ਸਾਰੀ ਗੱਲਾਂ ਜਿਹੜੀ ਵਿੱਚ ਲੁਕ ਜਾਣਗੀਆਂ ਸਾਰਾ ਕੁਝ ਸਾਰੇ ਕੰਮ।
ਇੱਕ ਪੱਤਰ ਜਾਰੀ ਹੋਇਆ ਸਸਪੈਂਡ ਦਾ, ਜਿਵੇਂ ਤੁਸੀਂ ਵੀ ਗੱਲ ਕੀਤੀ, ਪਰ ਕਿਸੇ ਵੀ ਮੰਤਰੀ ਦਾ, ਕਿਸੇ ਮੁੱਖ ਮੰਤਰੀ ਦਾ, ਕਿਸੇ ਦਾ ਕੋਈ ਬਿਆਨ ਤੱਕ ਮੀਡੀਆ ਦੇ ਵਿੱਚ ਸਾਹਮਣੇ ਨਹੀਂ ਆਇਆ ਕਿਉਂ ਸਸਪੈਂਡ ਕੀਤਾ, ਵਜ੍ਹਾ ਕੀ ਸੀ?
ਸਸਪੈਂਡ ਕਿਉਂਕਿ ਉਹਨਾਂ ਨੇ ਮਜਬੂਰੀ ਬਸ ਕਰਨਾ ਪਿਆ, ਉਹ ਦਿਲੋਂ ਨਹੀਂ ਕੀਤਾ ਉਹਨਾਂ ਨੇ, ਕਿਉਂਕਿ ਉਹਨਾਂ ਨੇ ਇੱਕ ਵਾਰ ਆਪਦੇ ਗਲੋਂ ਇਹ ਚੀਜ਼ ਲਾਹੁਣੀ ਸੀ ਵੀ ਜੀ ਦੇਖੋ ਐਸਡੀਓ ਨੇ, ਐਸਡੀਓ ਦੀ ਗਲਤੀ ਸੀ, ਐਸਡੀਓ ਨੂੰ ਅਸੀਂ ਸਸਪੈਂਡ ਕਰਤਾ।
ਹੂੰ ਹੂੰ
ਹਾਲਾਂਕਿ ਸਭ ਨੂੰ ਪਤਾ ਹੈ ਤੇ ਇਹਨਾਂ ਨਾਲ ਐਸਡੀਓ ਨੂੰ ਸਸਪੈਂਡ ਕਰਨ ਨਾਲ ਇਹਨਾਂ ਦਾ ਖਹਿੜਾ ਨਹੀਂ ਛੁੱਟਣਾ। ਲੋਕ ਜਾਣਦੇ ਨੇ, ਅੱਜ ਕੱਲ ਲੋਕ ਹਰ ਚੀਜ਼ ਲੋਕਾਂ ਨੂੰ ਪਤਾ ਹੈ। ਜੇ ਬੋਲਦੇ ਨਹੀਂ ਉਸਦਾ ਮਤਲਬ ਇਹ ਨਹੀਂ ਵੀ ਲੋਕ ਜਾਣਦੇ ਨਹੀਂ, ਲੋਕ ਸਾਰਾ ਕੁਝ ਜਾਣਦੇ ਆ। ਲੋਕਾਂ ਨੂੰ ਇਹ ਪਤਾ ਹੈ ਵੀ ਕਿਹੜੇ ਵਿਅਕਤੀ ਦੀ, ਕਿਹੜੇ ਲੀਡਰ ਦੀ ਕੀ ਸੋਚ ਹੈ, ਕਿਹੜਾ ਕੀ ਕਰ ਰਿਹਾ ਹੈ।
ਹੂੰ
ਪਰ ਇਹ ਹੈ ਵੀ ਸੰਗਤ ਜੇ ਚੁੱਪ ਹੈ ਉਹਦਾ ਮਤਲਬ ਉਹਨੂੰ ਤੁਸੀਂ ਇਹ ਮਤਲਬ ਵੀ ਲੋਕ ਜਾਗਰੂਕ ਨੇ, ਲੋਕ ਬੜੇ ਜਾਗਰੂਕ।
ਇੱਕ ਇੱਥੇ ਰਾਤ ਖੁੱਡ ਪਈ ਹਾਂਡੇ ਵਾਲੀ ਸਾਈਡ, ਨੌਜਵਾਨਾਂ ਨੇ ਮੋਰਚਾ ਸੰਭਾਲਿਆ। ਤੁਸੀਂ ਪਹਿਲਾਂ ਗੱਲ ਕੀਤੀ ਕਿ ਉਹਨਾਂ ਨੇ ਅਧਿਕਾਰੀ ਨੂੰ ਕੋਈ ਤੱਕ ਨਹੀਂ ਆਇਆ ਇੱਥੇ, ਕਾਫੀ ਮਤਲਬ ਹੱਥੋਂ ਪਾਈ ਤੱਕ ਦੀ ਗੱਲ ਵੀ ਆਈ, ਗਰਮਾਹਟ ਹੋਈ, ਮੁਰਦਾਬਾਦ ਦੇ ਐਕਸ਼ਨ ਦੇ ਖਿਲਾਫ ਵੀ ਐਸਡੀਓ ਦੇ ਵੀ ਨਾਅਰੇ ਲੱਗੇ। ਉਹ ਕਿੱਦਾਂ ਦੇਖਦੇ ਜਿਹੜੇ ਪ੍ਰਬੰਧ ਹੈ? ਪਰ ਜਿਹੜਾ ਐਸਡੀਓ ਹੈ, ਐਕਸ਼ਨ ਹੈ, ਉਹ ਬਜਿੱਦ ਸੀ, ਕਹਿੰਦੇ ਅਸੀਂ ਰਾਤ ਇੱਥੇ ਸੀ।
ਫਿਰ ਪੰਜ ਵਜੇ ਫੋਨ ਕੀਤਾ ਤੇ ਐਕਸੀਅਨ ਨੇ ਤਿੰਨ ਵਜੇ ਤਾਂ ਉਹਨੇ ਕੋਈ ਜਵਾਬ ਦਿੱਤਾ, ਪੰਜ ਵਜੇ ਉਹ ਕਹਿੰਦਾ ਜੀ ਮੈਂ ਤਾਂ ਮਕੋੜ ਸਾਹਿਬ ਹਾਂ।
ਹੂੰ
ਫਿਰ ਇਹਨਾਂ ਨੇ ਉੱਥੇ ਫੋਨ ਕੀਤਾ ਲੋਕਾਂ ਨੂੰ ਵੀ ਐਕਸੀਅਨ ਇੱਥੇ ਹੈ, ਉਹ ਕਹਿੰਦੇ ਉਰੇ ਤਾਂ ਕੋਈ ਐਕਸੀਅਨ ਨਹੀਂ ਹੈਗਾ।
ਹੂੰ
ਤੇ ਨੌ ਸਾਢੇ ਨੌ ਵਜੇ ਉਹ ਆਏ ਨੇ।
ਹੂੰ
ਜੇ ਮਕੋੜ ਸਾਹਿਬ ਸੀ, ਮਕੋੜ ਸਾਹਿਬ ਤਾਂ ਪੰਦਰਾਂ ਮਿੰਟ ਚ ਆ ਸਕਦੇ ਸੀ, ਉਰੇ ਹੈ ਹੀ ਨਹੀਂ ਸੀਗੇ।
ਹੂੰ
ਹੁਣ ਕਈ ਜਾਣ ਮੈਂ ਉੱਥੇ ਸੀ, ਫਲਾਣੀ ਥਾਂ ਸੀ, ਇਹ ਤਾਂ ਸਿਰਫ ਬਹਾਨੇ ਨੇ, ਕੋਈ ਕੋਈ ਅਫਸਰ ਸੰਜੀਦਾ ਹੈ ਹੀ ਨਹੀਂ। ਇੱਕੋ ਹੀ ਅਫਸਰ
ਨਾ ਨਾ ਥੈਲੇ, ਨਾ ਥੈਲੇ ਸੀ, ਮੈਂ ਵੀ ਇੱਥੋਂ ਲਾਈਵ ਕੀਤਾ, ਨਾ ਥੈਲੇ ਸੀ, ਨਾ ਮਿੱਟੀ ਸੀ, ਨਾ ਕੋਈ ਅਧਿਕਾਰੀ ਸੀ, ਨਾ ਕਰਮਚਾਰੀ ਸੀ, ਤੇ ਨਾ ਹੀ ਕੋਈ ਜਿਹੜਾ ਇਹ ਰਾਤ ਨੂੰ ਇਹ ਨੌਜਵਾਨ ਵੜ ਕੇ ਘੱਗਰ ਦੇ ਵਿੱਚ ਥੈਲੇ ਚਿਣਦੇ ਆ, ਕੋਈ ਇੱਥੇ ਗੋਤਾਖੋਰ ਜੇ ਕੋਈ ਘਟਨਾ ਵਾਪਰਦੀ ਉਦਾਂ ਦਾ ਵੀ ਕੋਈ ਮੈਡੀਕਲ ਮਤਲਬ ਟੀਮ ਇੱਥੇ ਕੋਈ ਹਾਜ਼ਰ ਨਹੀਂ ਸੀ ਜਦੋਂ ਲੱਗੇ ਹੁੰਦੇ।
ਜਿਹਦਾ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਹੈ, ਇਹ ਜੋ ਵੀ ਹੁਣ ਤੱਕ ਬਚਾਅ ਹੋਇਆ ਲੋਕਾਂ ਕਰਕੇ ਹੋਇਆ, ਸਰਕਾਰ ਦਾ ਤਾਂ ਇੱਕ ਪੈਸੇ ਦਾ ਵੀ ਕੋਈ ਰੋਲ ਨਹੀਂ। ਮੈਂ ਸਮਝਦਾ ਕਿਸੇ ਦਾ ਵੀ, ਮੈਂ ਨਹੀਂ ਕਹਿ ਸਕਦਾ ਕੋਈ ਬਹੁਤ ਵੱਡਾ ਰੋਲ ਹੈ। ਸੰਗਤ ਦੇ ਕਰਕੇ, ਲੋਕਾਂ ਦੀ ਮਿਹਨਤ ਕਰਕੇ, ਦਿਨ ਰਾਤ ਪਹਿਰਾ ਦੇਣ ਕਰਕੇ ਹੀ ਅੱਜ ਜਿਹੜਾ ਇਹ ਬਚਾਅ ਹੈ। ਤੇ ਮੈਂ ਤਾਂ ਹੀ ਹੋ ਗਿਆ ਵੀ ਇਹ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਵੀ ਆ ਦੋ ਦਿਨ ਸੁੱਖ ਸ਼ਾਂਤੀ ਲੰਘ ਜਾਣ ਤੇ ਲੋਕਾਂ ਨੂੰ ਕੋਈ ਨਾ ਕੋਈ ਰਾਹਤ ਦੇ।
ਛੁੱਟੀਆਂ ਬੰਦ ਕੀਤੀਆਂ ਹੋਈਆਂ ਨੇ ਜਿਹੜੀਆਂ ਵੱਖ-ਵੱਖ ਜਿਹੜੇ ਜ਼ਿੰਮੇਵਾਰ ਅਧਿਕਾਰੀ ਆ, ਪਰ ਦੂਸਰੇ ਪਾਸੇ ਇੱਥੋਂ ਦਾ ਜਿਹੜਾ ਐਸਡੀਐਮ ਨੇ ਮੂਨਕ ਦੇ, ਉਹ ਛੁੱਟੀ ਤੇ ਚਲੇ ਗਏ, ਜਿਹੜਾ ਪਤਾ ਲੱਗਿਆ।
ਇਹਦਾ ਸਵਾਲ, ਇਹਦਾ ਤਾਂ ਜਵਾਬ ਸਰਕਾਰ ਦੇਊਗੀ। ਵੈਸੇ ਤਾਂ ਜਦ ਕੁਦਰਤੀ ਕੋਈ ਆਫਤ ਹੁੰਦੀ ਹੈ ਤਾਂ ਸਾਰੇ ਜਿਹੜੇ ਛੁੱਟੀ ਤੇ ਗਏ ਹੁੰਦੇ ਉਹਨਾਂ ਦੀ ਛੁੱਟੀਆਂ ਕੈਂਸਲ ਕਰ ਦਿੰਦੇ ਆ। ਆਮ ਸਰਕਾਰ ਜਿਹੜੇ ਕੋਈ ਮੁਲਾਜ਼ਮ ਛੁੱਟੀ ਤੇ ਗਏ ਹੁੰਦੇ ਨੇ, ਕੁਦਰਤੀ ਆਫਤ ਵੇਲੇ ਸਾਰੇ ਛੁੱਟੀਆਂ ਕੈਂਸਲ ਕਰ ਦਿੰਦੇ ਨੇ, ਪਰ ਇੱਥੇ ਮੁਲਾਜ਼ਮ ਛੁੱਟੀਆਂ ਲੈ ਕੇ ਜਾ ਰਹੇ ਨੇ। ਤੇ ਫਿਰ ਤੁਸੀਂ ਹਿਸਾਬ ਲਾਓ ਤੇ ਲੋਕਾਂ ਤੋਂ ਲੁੱਕ ਕੇ ਭੱਜ ਰਹੀ ਹੈ ਸਰਕਾਰ, ਆ ਨਹੀਂ ਰਹੀ। ਮੁੱਖ ਮੰਤਰੀ ਸਾਹਿਬ ਤਾਂ ਵਿਚਾਰੇ ਬਹਾਨਾ ਬਣਾ ਕੇ ਹਸਪਤਾਲ 'ਚ ਹੀ ਦਾਖਲ ਹੋ ਗਏ ਵੀ ਮੈਂ ਲੋਕਾਂ ਜਾਊਂਗਾ ਤਾਂ ਕੀ ਜਵਾਬ ਦੇਊਂਗਾ, ਉਹਨਾਂ ਕੋਲ ਜਵਾਬ ਕੋਈ ਨਹੀਂ, ਲੋਕ ਸਵਾਲ ਕਰ।
ਪੂਰੀ ਦਾਲ ਕਾਲੀ ਹੈ, ਤਾਂਹੀਓ ਲੋਕ ਜਿਹੜੇ ਅੱਜ ਇੱਥੇ ਬੰਨਾਂ ਦੇ ਉੱਪਰ ਰੁਲ ਰਹੇ ਨੇ ਆਪਣੀਆਂ ਫਸਲਾਂ ਬਚਾਉਣ ਦੇ ਲਈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜਾਗਦੀਆਂ ਜ਼ਮੀਰਾਂ ਵਾਲਿਓ, ਤੁਹਾਡੇ ਸਹਾਰੇ ਇੱਥੇ ਪ੍ਰਸ਼ਾਸਨ ਪਹੁੰਚਦਾ, ਇੱਥੇ ਲੀਡਰ ਪਹੁੰਚਦੇ ਆ, ਕਿਉਂਕਿ ਅੱਜ ਕੱਲ ਜਿਹੜਾ ਪੰਜਾਬ ਦਾ ਜ਼ਿਆਦਾਤਰ ਮੀਡੀਆ ਇਸ਼ਤਿਹਾਰੀ ਦੀ ਹੋੜ ਦੇ ਵਿੱਚ ਜਿਹੜਾ ਵਿਕ ਚੁੱਕਿਆ ਹੈਗਾ, ਨਹੀਂ ਦਿਖਾਉਂਦੇ ਸਰਕਾਰ ਦੇ ਖਿਲਾਫ ਜੋ ਕੁਝ ਵਾਪਰਦਾ, ਜਿਹੜਾ ਸਰਕਾਰ ਦੇ ਖਿਲਾਫ ਜਾਂਦਾ ਬਿਲਕੁਲ ਨਹੀਂ।
ਹਾਂਜੀ, ਤਾਂ ਜਿਵੇਂ ਬਾਈ ਕਹਿ ਰਿਹਾ ਪੱਤਰਕਾਰ, ਕਹਿੰਦੇ ਕਿ ਵੀ ਮੀਡੀਆ ਜਿਹੜਾ ਵਿਕ ਚੁੱਕਿਆ ਹੈ, ਮਤਲਬ ਸਰਕਾਰ ਦੇ ਜੋ ਵੀ ਗੱਲਾਂ ਬਾਤਾਂ ਹੁੰਦੀਆਂ ਉਹਨੂੰ ਨਹੀਂ ਦਿਖਾਉਂਦਾ ਅਤੇ ਕਹਿੰਦਾ ਅਸੀਂ ਦਿਖਾਉਂਦੇ ਹਾਂ। ਤਾਂ ਇਹ ਕਹਿਣ ਦੀ ਗੱਲਾਂ ਨੇ ਸਭ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਤਾਂ ਕਈ ਬੰਦੇ ਚੰਗੇ ਵੀ ਹੁੰਦੇ ਨੇ, ਕਈ ਮਾੜੇ ਵੀ ਹੁੰਦੇ ਨੇ। ਅਤੇ ਵੈਸੇ ਮੰਤਰੀਆਂ ਦੀ ਗੱਲ ਤਾਂ ਲਾ ਹੀ ਲਓ ਤੁਸੀਂ, ਤਾਂ ਸਾਰੇ ਕਿਵੇਂ ਦੇ ਹੁੰਦੇ ਨੇ ਤੁਸੀਂ ਜਾਣਦੇ ਹੋ ਕਿ ਅੱਜ ਦੀ ਸਰਕਾਰ ਮਤਲਬ ਜਾਗਰੂਕਤਾ ਨਹੀਂ ਹੈਗੀ ਆਪਣੇ ਪ੍ਰਤੀ, ਮਤਲਬ ਉਹਨੂੰ ਪਤਾ ਹੀ ਨਹੀਂ ਵੀ ਕੀ ਚੱਲ ਰਿਹਾ ਦੁਨੀਆ 'ਤੇ। ਮੈਨੂੰ ਲੱਗਦਾ ਸਰ ਸਰਕਾਰਾਂ ਦੀ ਆਪ ਸਾਜ਼ਿਸ਼ ਹੈ ਵਿੱਚ ਪੰਜਾਬ ਨੂੰ ਡੁਬਾਉਣ ਦੀ, ਵਿੱਚ ਹੱਥ ਲੱਗਦਾ ਮੈਨੂੰ ਤਾਂ। ਅਤੇ ਬਾਕੀ ਸਰਕਾਰਾਂ ਨੂੰ ਆਉਣ ਦੇ ਟਾਈਮ 'ਤੇ ਪਤਾ ਲੱਗਦਾ ਰਹੂਗਾ। ਅਤੇ ਬਾਕੀ ਗੱਲ Dhindsa ਸਾਹਿਬ ਜੀ ਨੇ ਕਹਿ ਦਿੱਤੀ, ਕਹਿੰਦੇ ਕਿ ਮੁੱਖ ਮੰਤਰੀ ਆਪ ਹੋਸਪਿਟਲ 'ਚ ਜਾ ਕੇ ਭਰਤੀ ਹੋ ਗਿਆ ਜਾਂ ਬਿਮਾਰ ਹੋ ਗਿਆ ਅਤੇ ਲੋਕਾਂ ਨਾਲ ਨਹੀਂ ਖੜ੍ਹਿਆ। ਅਤੇ ਕੀ ਕਹਿ ਸਕਦੇ ਹਾਂ, ਬਾਕੀ ਤੁਹਾਨੂੰ ਦੱਸ ਦਾਂਗੇ। ਅਤੇ ਮੈਂ ਕਹਿੰਦਾ ਵੀ ਸਰਕਾਰਾਂ ਸਾਰੀਆਂ ਵਿੱਚੇ ਮਿਲੀ ਹੋਈਆਂ ਨੇ, ਇਹ ਕਿਸੇ ਦੀ ਮਿੱਤ ਨਹੀਂ ਹੁੰਦੀਆਂ ਪਹਿਲੀ ਗੱਲ। ਅਤੇ ਇਹ ਆਪਣੀ ਪਾਰਟੀ ਬਾਰੇ ਕੁਝ ਬੋਲਣ ਨਹੀਂ ਦਿੰਦੀ, ਇਹ ਦੂਜਿਆਂ ਦੀ ਪਾਰਟੀ ਬਾਰੇ ਬੋਲਦੀ ਹੈ, ਮਤਲਬ ਦੂਜਿਆਂ ਨੂੰ ਮਾੜਾ ਸਾਬਤ ਕਰਦੀ ਹੈ। ਅਤੇ ਆਪਣੀ ਤਾਂ ਗੱਲ ਇੱਕੋ ਹੈ ਬਈ ਕਿ ਰਲ ਮਿਲ ਕੇ ਚੱਲੋ ਸਾਰੇ, ਜੇ ਸਰਕਾਰ ਸਾਥ ਦੇਊਗੀ ਤਾਂ ਲੋਕ ਸਾਥ ਦੇਣਗੇ, ਜੇ ਲੋਕ ਸਾਥ ਦੇਣਗੇ ਤਾਂ ਸਰਕਾਰਾਂ ਸਾਥ ਦੇਣਗੀਆਂ। ਪਰ ਅੱਜ ਕੱਲ੍ਹ ਕਿਸੇ ਦੇ ਕਹਿ ਨਹੀਂ ਸਕਦੇ ਕਿਹਦੇ ਦਿਲ 'ਚ ਪਾਪ ਆ ਜੇ, ਮਾੜਾ ਸਮਾਂ ਕਿਹਤੇ ਆ ਜੇ, ਕਹਿ ਨਹੀਂ ਸਕਦੇ ਕੁਝ ਵੀ। ਬਾਕੀ ਤੁਸੀਂ ਦੇਖ ਸਕਦੇ ਹੋ, ਰੱਬ ਸੁੱਖ ਰੱਖੇ ਸਾਰੇ ਪੰਜਾਬ 'ਤੇ।
ਆਹ ਤੁਹਾਨੂੰ ਦੱਸਦੇ ਰਵਾਂਗੇ ਬਾਕੀ ਕੀ ਬਣਦਾ। ਬਾਈਆਂ ਤੋਂ ਪੁੱਛਿਆ ਸੀ, ਕਹਿੰਦੇ ਪਾਣੀ ਪਹਿਲਾਂ ਨਾਲੋਂ ਵੱਧ ਰਿਹਾ, ਮਤਲਬ ਪਹਿਲਾਂ ਘੱਟ ਸੀ ਅਤੇ ਉਹਦੇ ਨਾਲੋਂ ਪਹਿਲਾਂ ਵੱਧ ਗਿਆ। ਅਤੇ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਰਵਾਂਗੇ ਕੀ ਬਣ ਰਿਹਾ। ਅਤੇ ਆਪਾਂ ਚੱਲਦੇ ਰਹਿੰਦੇ ਹਾਂ ਅਤੇ ਬੱਸਾਂ ਬੁੱਸਾਂ ਵਾਲੇ ਪੁੱਛਦੇ ਜਾਂਦੇ ਨੇ, ਦੇਖਦੇ ਜਾਂਦੇ ਨੇ ਵੀ ਪਾਣੀ ਵਧੀ ਜਾਂਦਾ ਅਤੇ ਲੋਕ ਕਾਫੀ ਇਕੱਠੇ ਹੋਏ ਹੋਏ ਨੇ ਸਾਰੇ। ਇਹ ਹੈਗੇ ਆਪਾਂ ਮੂਨਕ, ਜਿਹੜੀ ਇਹ ਜਾਂਦਾ ਟੋਹਾਣਾ ਰੋਡ, ਇੱਥੇ ਘੱਗਰ ਹੈ, ਮਤਲਬ ਉਹਦੇ ਪੁਲ 'ਤੇ ਖੜ੍ਹੇ ਹਾਂ ਆਪਾਂ ਸਾਰੇ। ਇੱਥੇ ਲੋਕ ਸੇਵਾ ਕਰ ਰਹੇ ਨੇ, ਮਤਲਬ ਬੰਨ੍ਹ ਲਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ, ਜਿੰਨਾ ਕੁ ਲੋਕਾਂ ਤੋਂ ਹੋ ਸਕਿਆ ਵੱਧ ਕੇ ਚੜ੍ਹ ਕੇ ਕਰ ਰਹੇ ਨੇ ਸਾਰੀ ਸੇਵਾ। ਅਤੇ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ, ਆਪਣੇ ਲਈ ਕੌਣ ਨਹੀਂ ਕਰਦਾ, ਸਾਰੇ ਕਰਦੇ ਨੇ। ਅਤੇ ਪੰਜਾਬ ਹੈ ਇਹ, ਪੰਜਾਬ ਆਪਣੇ ਲਈ ਵੀ ਕਰਦਾ ਅਤੇ ਦੂਜਿਆਂ ਲਈ ਤਾਂ ਕਰਦਾ ਹੀ ਕਰਦਾ, ਇਹ ਸਦਾ ਖੜ੍ਹਦਾ ਆ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਘੱਗਰ ਭਰੀ ਪਈ ਹੈ, ਉਛਲੀ ਪਈ ਹੈ। ਮਤਲਬ ਕੀ ਕਹਿ ਸਕਦੇ ਹਾਂ ਹੁਣ, ਸਰਕਾਰਾਂ ਦੇ ਗੰਦੇ ਕੰਮ, ਮਾੜੇ ਕੰਮਾਂ ਦਾ ਨਤੀਜਾ ਦੇਖ ਲਓ ਤੁਸੀਂ, ਅੱਜ ਲੋਕਾਂ ਨੂੰ ਭੁਗਤਣਾ ਪੈ ਰਿਹਾ। ਅਤੇ ਆਪਾਂ ਇੰਨੀ ਗੱਲ ਕਹਿੰਦੇ ਹਾਂ ਕਿ ਸਰਕਾਰਾਂ ਨੂੰ ਇਹ ਲੋਕਾਂ ਨਾਲ ਖੜ੍ਹਨਾ ਚਾਹੀਦਾ। ਅੱਜ ਇਹਨਾਂ ਦੀ ਫਸਲਾਂ ਡੁੱਬੀਆਂ ਨੇ, ਘਰ ਵੀ ਡੁੱਬੇ ਨੇ। ਜਿੰਨਾ ਲੋਕਾਂ ਨਾਲ ਸਰਕਾਰ ਖੜ੍ਹੂਗੀ, ਉਹਨਾਂ ਲੋਕਾਂ ਨੂੰ ਹੌਸਲਾ ਮਿਲੂਗਾ। ਇੱਕੋ ਗੱਲ ਕਹਿੰਦੇ ਹਾਂ, ਤਾਂ ਰੱਬ ਸਾਰਿਆਂ 'ਤੇ ਮਿਹਰ ਕਰੇ, ਪੰਜਾਬ ਨੂੰ ਡੁੱਬਣੋਂ ਬਚਾਵੇ। ਜਿਹੜਾ ਪੰਜਾਬ ਬਾਰੇ ਮਾੜਾ ਸੋਚਦਾ, ਗਲਤ ਸੋਚਦਾ, ਰੱਬ ਉਹਨੂੰ ਵੀ ਬਚਾਵੇ। ਬਾਕੀ ਰੱਬ ਮਿਹਨਤ ਦਾ ਫਲ ਦੇ ਹੀ ਦਿੰਦਾ ਅਤੇ ਮਾੜੇ ਕਰਮ ਦਾ ਨਤੀਜਾ ਸਭ ਨੂੰ ਦੇ ਹੀ ਦਿੰਦਾ। ਤਾਂ ਦੇਖੋ ਤੁਸੀਂ ਕਿੰਨੀ ਮਿਹਨਤ ਨਾਲ ਭੈਣਾਂ, ਭਰਾ ਅਤੇ ਦਾਦਾ ਦਾਦੀ, ਮਤਲਬ ਮਾਤਾ, ਸਭ ਕਿੰਨੀ ਮਿਹਨਤ ਕਰਕੇ ਮਿੱਟੀ ਪਾ ਰਹੇ ਨੇ ਅਤੇ ਉੱਤੇ ਬੰਨ੍ਹ 'ਤੇ ਲਾ ਰਹੇ ਨੇ। ਇਹ ਮਿਹਨਤ ਇਹਨਾਂ ਦੀ ਜਾਗੀ ਹੈ ਅਤੇ ਛੇਤੀ ਰੰਗ ਲਿਆਵੇਗੀ। ਤਾਂ ਆਪਾਂ ਸਾਰੇ ਸ਼ੁਕਰ ਮਨਾਉਂਦੇ ਹਾਂ ਰੱਬ ਦਾ ਕਿ ਛੇਤੀ ਛੇਤੀ ਪੰਜਾਬ ਫਿਰ ਤੋਂ ਖੜ੍ਹਾ ਹੋਵੇ ਅਤੇ ਫਸਲਾਂ ਸਾਰਿਆਂ ਦੀ ਫਿਰ ਤੋਂ ਸਹੀ ਹੋਣ। ਤਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ, ਆਪਾਂ ਜਾਂਦੇ ਕਾਲਜ ਯੂਨੀਵਰਸਿਟੀ, ਜਿਹੜਾ ਮੂਨਕ ਤੋਂ ਮਾੜਾ ਜਿਹਾ ਉਰੀ ਹੈ, ਥੋੜ੍ਹੀ ਜਿਹੀ ਹੈ, ਘੱਗਰ ਲਵੀ ਹੈ, ਉੱਧਰ ਵੀ ਦਿਖਾਉਂਦੇ ਹਾਂ। ਅਤੇ ਅਸੀਂ ਜਾਈ ਜਾਂਦੇ ਹਾਂ, ਅੱਗੇ ਦਿਖਾਉਂਦੇ ਹਾਂ ਚਲੋ ਤੁਹਾਨੂੰ। ਤਾਂ ਤੁਸੀਂ ਦੇਖ ਸਕਦੇ ਹੋ ਅਸੀਂ ਆ ਗਏ ਹਾਂ ਯੂਨੀਵਰਸਿਟੀ ਦੇ ਬੈਕ ਸਾਈਡ। ਮਤਲਬ ਦੇਖ ਲਓ ਜੀ, ਪਹਿਲਾਂ ਪਾਣੀ ਆਇਆ ਸੀ ਤਾਂ ਹਾਲੇ ਤੱਕ ਕੰਧਾਂ ਖੜ੍ਹੀ ਨਹੀਂ ਹੋਈਆਂ ਕਾਲਜ ਦੀਆਂ, ਮੂਨਕ ਦੇ ਕਾਲਜ ਦੀਆਂ, ਐਵੇਂ ਗਿਰੀ ਪਈਆਂ ਨੇ। ਪਹਿਲਾਂ ਪਾਣੀ ਆਇਆ ਸੀ ਤੇਈ ਦੋ ਹਜ਼ਾਰ ਤੇਈ 'ਚ ਅਤੇ ਹੁਣ ਫਿਰ ਆਉਣ ਦੀ ਸੰਭਾਵਨਾ ਬਣ ਰਹੀ ਹੈ ਜੇ ਐਵੇਂ ਚੱਲਦਾ ਰਿਹਾ। ਅਤੇ ਲੋਕਾਂ ਨੇ ਪੂਰੀ ਕੋਸ਼ਿਸ਼ ਕਰੀ ਹੋਈ ਹੈ ਪਾਣੀ ਨੂੰ ਨਾ ਟੁੱਟਣ ਦੀ। ਮੈਂ ਤਾਂ ਇਹ ਕਹਿੰਦਾ ਕਿ ਰੱਬ ਇਹਨਾਂ 'ਤੇ ਮਿਹਰ ਰੱਖੇ, ਸੁੱਖ ਰੱਖੇ, ਪੰਜਾਬ 'ਚ ਸੁੱਖ ਦਾ ਸੁਨੇਹਾ ਆਉਂਦਾ ਰਹੇ ਅਤੇ ਇਹ ਪਾਣੀ ਟੁੱਟਣੋਂ ਬਚ ਜੇ।
ਚਲੋ ਤੁਹਾਨੂੰ ਅੱਗੇ ਵੀ ਦਿਖਾਈ ਦਿੰਦੇ ਹਾਂ ਅਤੇ ਯੂਨੀਵਰਸਿਟੀ ਦੇ ਬੈਕ ਸਾਈਡ ਦਾ ਮਾਹੌਲ। ਤਾਂ ਦੇਖ ਸਕਦੇ ਹੋ ਤੁਸੀਂ, ਪਾਣੀ ਇੱਕ ਇੱਕ ਦੋ ਦੋ ਫੁੱਟ ਡੂੰਘਾ ਹੀ ਹੈ, ਮਤਲਬ ਨੀਚੇ ਹੀ ਹੈ ਇਹ ਤੋਂ, ਬੰਨ੍ਹ ਤੋਂ ਲੈਵਲ ਤੋਂ। ਪਰ ਕਹਿ ਨਹੀਂ ਸਕਦੇ ਵੀ ਕਦੇ ਮਰਜ਼ੀ ਟੁੱਟ ਸਕਦਾ ਅਤੇ ਲੋਕਾਂ ਨੇ ਪੱਕਾ ਕਰਨ 'ਤੇ ਪੂਰੀ ਕੋਸ਼ਿਸ਼ ਕੀਤੀ ਹੋਈ ਹੈ। ਆਪਾਂ ਤਾਂ ਇੱਕੋ ਗੱਲ ਕਹਿੰਦੇ ਹਾਂ, ਸਾਰੇ ਮਤਲਬ ਪੰਜਾਬ 'ਤੇ ਮਿਹਰ ਭਰਿਆ ਹੱਥ ਰੱਖੇ ਪਰਮਾਤਮਾ, ਸੁੱਖ ਸ਼ਾਂਤੀ ਰੱਖੇ ਪੰਜਾਬ 'ਚ ਅਤੇ ਛੇਤੀ ਹੀ ਪਾਣੀ ਘਟੇ ਘੱਗਰ ਦਾ, ਤਾਂ ਕਿ ਪੰਜਾਬ ਅੱਗੇ ਵਧੇ ਅਤੇ ਲੋਕ ਆਪਣਾ ਕੰਮ ਕਾਰ ਫਿਰ ਤੋਂ ਸ਼ੁਰੂ ਕਰ ਸਕਣ। ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।